ਪੂਰੀ ਯਾਤਰਾ
ਤੈਨੂੰ ਬਣਾ
ਲਓ ਮਿੱਤਰੋ, ਯਾਰ ਮਿੱਤਰ ਆਇਆ ਆਪਣਾ ਯੈਂਗੋ ਮੈਨ।
ਸੌਖਾ ਉੱਪਰ
ਇਹਦੇ
ਉਹ ਸੱਚ ਮੈਨੂੰ ਚੇਤਾ ਆ ਗਿਆ ਯਾਰ, ਆਪਣੇ ਜਿੰਨੇ ਜਾਂਦੇ ਆ ਇੱਥੋਂ ਕਹਿਣਗੇ ਸਾਨੂੰ ਬਾਹਰ ਜਾ ਲੈਣ ਤੋਂ, ਤੁਹਾਨੂੰ ਪੇਟੀ ਜੋਗੇ ਪੈਸੇ ਪਾਵਾਂਗੇ। ਸਾਲੇ ਜਦੋਂ ਆਉਂਦੇ ਆ, ਸਾਲੇ ਆਪਾਂ ਨੂੰ ਕਹਿੰਦੇ ਪਿਓ ਹਨਾ। ਜਿੰਨੇ ਗਏ ਇੱਦਾਂ ਕੋਈ ਜੋਬਨ ਗਿਆ, ਉਹਦਾ ਵੀ ਯਾਰ ਗੁੱਲੂ ਗਿਆ, ਪੇਟੀਆਂ ਘੱਲ ਦੇਣੀਆਂ, ਪੈਸੇ ਪਾ ਦੇਣੇ। ਉਹ ਜਦੋਂ ਆਇਆ, ਚਲੋ ਲਵਾ ਦਿਓ ਘੁੱਟ, ਲਵਾ ਦਿਓ।
ਚਾਹ ਨਾ ਪਾਣੀ ਆਉਂਦਿਆ ਕੁੱਤੇ ਖਾਣੀ ਸਰਦਾਰ ਜੀ ਦੀ। ਸ਼ਿਹੋਸ਼ ਗਾਈ ਆਈ ਭਾਈ, ਉਹ ਦਾਣੇ ਤੇਰੇ ਮੂੰਹ ਐ ਨੂੰ ਕਰ, ਮੂੰਹ ਵੱਲ ਦੇਖ ਕੇ ਡਰ ਗਈ ਆ।
ਫੜ ਲਾ ਮਾੜੀ ਜਿਹੀ ਪਿਆ ਦੇ, ਕੋਈ ਨਹੀਂ ਹੁੰਦਾ।
ਉਹ ਇੱਧਰ ਰਹਿਣ ਦੇ, ਪੈਪ ਨਹੀਂ ਮੈਂ ਲਵਾ ਲਾ ਮੜਿਆ ਹੋਆ ਚਲਾ ਲਾ ਜਾਂ ਡੰਡਾ ਜਿਹਾ ਲਿਆ ਕੇ ਰੱਖ ਗਾਂਧੀ ਸ਼ਾਹ ਇੱਕ ਇੱਥੇ।
ਸ਼ੂ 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 ਕਿਆ ਮੁੜ ਬਾਲਟੀ ਲਿਆਵਾਂ ਨਾ, ਬਾਲਟੀ ਨਾਲ ਧੋਣਾ ਨਾ। ਰੋਜ਼ ਆ ਯਾਰ ਮੈਂ ਲੈ ਕੇ
ਨਾ ਆ ਬੰਦ ਕਰਕੇ ਝੋਟਾ ਦੇ।
ਡਾਰੇ ਡਾਰੇ ਯਾਰ, ਖੁਦ ਸ਼ੁਕਰ ਆ ਤੂੰ ਵੀ ਪੁੰਨ ਦਾ ਕੰਮ ਕਰਦੇ ਕਿਤੇ। ਕਰ ਚਲਾ ਨਾ।
ਹੁਣ ਬਾਲਟੀ ਕਿੱਥੋਂ ਲੈ ਕੇ ਆਊਂ?
ਮਾਰ ਜਾ, ਲਵਾ ਦੇ ਉਧਰੋਂ।
ਕਿੱਦਾਂ ਭੈਣ ਚੋਦ ਰਾਲਾ ਡਿੱਗਣ ਦੀ ਮੁੱਠੀ ਅੰਦਰ ਹੋਈਆਂ ਪਈਆਂ।
ਸ਼ਿਹੋਸ਼ ਸ਼ਿਹੋਸ਼ ਪੀਲਾ ਪਾਣੀ। ਮਾੜੀ ਗੱਲ ਆ ਯਾਰ, ਬੰਦੇ ਦੁੱਧ ਪੀ ਗਏ ਏਦਾਂ ਛੱਡ ਦਿੰਦੇ ਹਨਾ ਖੁੱਲੀਆਂ ਉਸਤਾਦ ਛੱਡੀਆਂ ਵਾ।
ਹਾਂ, ਸਾਡੇ ਕੋਲ ਗਾਈਆਂ ਹੈਗੀਆਂ।
ਇਹਨੇ ਸੱਚ ਮੱਝਾਂ ਰੱਖੀਆਂ, ਸੋਰੀ, ਉਹ ਨੀ ਛੱਡੀ ਹੋਣੀ ਆ ਕੋਈ ਇੱਕ ਅੱਧੀ।
ਤਾਂ ਕਿ ਰੱਖੀ ਦੀਆਂ ਨੇ।
ਦੇਖ ਲਓ ਬੰਦਾ ਕਿੰਨਾ ਪੁੰਨ ਦਾ ਕੰਮ ਕਰਨ ਦਿਆ ਵਾ। ਗਾਈ ਨੂੰ ਲੱਗੀ ਆ ਪਿਆਸ ਤੇ ਪਾਣੀ ਪਿਲਾਉਣ ਲੱਗਾ।
ਮੈਂ ਛੱਡਦਾ ਨਹੀਂ, ਮੈਂ ਰੱਖ ਲੈਣਾ। ਦੋ ਕੁ ਕਿਲੋ ਤਾਂ ਆਂਦੀਆਂ, ਮੈਂ ਕਿਸੇ ਨੂੰ ਦੇ ਦੇਣਾ ਨਾ ਮੁੜ ਕੇ ਆਪੇ ਦੱਸੋ ਨਾ ਤੈਨੂੰ ਦੇ ਦਿੱਤੀ ਆਪਾਂ ਕਰ।
ਹਾਂ ਸਹੀ ਗੱਲ ਆ, ਨਹੀਂ ਛੱਡਿਆ ਨਾ ਕਰੋ ਯਾਰ ਸਾਥੀਓ, ਬਾਅਦ ਚ ਰੋਡਾਂ ਤੇ ਬਹੁਤ ਐਕਸੀਡੈਂਟ ਹੁੰਦੇ ਹਨਾ ਸ਼ਾਹ। ਮੈਂ ਕਿਹਾ ਰੋਡਾਂ ਤੇ ਵੀ ਬਹੁਤ ਐਕਸੀਡੈਂਟ ਹੁੰਦੇ ਆ। ਸ਼ੋਸ਼
ਕਿਲੋ ਦੋ ਕਿਲੋ ਹੋਣਾ ਥੱਲੇ। ਕਿਵੇਂ ਇਹਦੀ ਨੱਥ ਵਾਢੀ ਦੇ ਹੈ ਯਾਰ,
ਨੱਥ ਵੜਦੇ ਯਾਰ ਇਹਦੀ
ਵੜਦੇ ਯਾਰ। ਆ ਇਹਨਾਂ ਕਈ ਨਾ ਵੜਦੇ,
ਵਿਚਾਰੀ ਦੇ ਹੱਡ ਨਿਕਲ ਆਏ ਹਨਾ।
ਕਈ ਨਾ ਵੜਦੇ, ਨਿਕਲਣੇ ਆ ਯਾਰ, ਛੱਡ ਦੇ ਪਿਆ।
ਵਿਚਾਰੀ ਦੇ ਲੱਕ ਕਦੋਂ ਦੀ ਪਾਣੀ ਲੱਭਦੀ ਹੋਊ ਹਨਾ। ਸਹੀ ਗੱਲ ਕਿ ਨਹੀਂ?
ਤੇ ਮਹਾਰਾਜ ਦਾ ਆਪਣਾ ਵੀ ਪੁੰਨ ਮਿਲਦਾ।
ਸਹੀ ਗੱਲ ਆ।
ਪਾਪ ਵੀ
ਪੁੰਨ ਉਹ ਏਦਾਂ ਨਾ ਹੈਗਾ।
ਉਹ ਜੱਟ
ਸ਼ੋਸ਼ ਬਸ ਕਪੈਸਿਟੀ
ਓਏ ਆਇਆ, ਓਏ ਸ਼ਰਮ ਕਰਦੀ ਆ, ਉਹ ਨਾ ਵੀਡੀਓ ਬਣਾ।
ਕਪੈਸਿਟੀ ਪੂਰੀ ਹੋ ਗਈ ਉਹਦੀ। ਮਿੱਤਰੋ ਕਰਦੀ ਹੁਣ ਬੰਦ ਤੇ ਦੇਸੀ ਆਪਾਂ ਜੁਗਾੜ ਰੱਖਿਆ ਵਾ, ਫਿਊਜ਼ ਲਾਇਆ ਹੋਇਆ, ਇਹਨੂੰ ਹੱਥ ਲੱਗ ਜਾਏ ਕੋਈ ਚੱਕਰ ਨਹੀਂ, ਪਰ ਕਰਦੀ ਆ ਮੋਟਰ ਬੰਦ। ਚੱਲ ਕਈਆਂ ਰੱਖ ਲੈ। ਉਹ ਬੱਸ ਆ ਜਾਓ ਜੀ, ਹੁਣ ਕਿਹਨੂੰ ਢਾਉਣ ਚੱਲੇ ਆ? ਅੱਛਾ ਬਾਬੇ ਗੜੇ ਅੱਜ ਜ਼ਿਆਦਾ ਪੁੰਨਦਾਨ ਹੀ ਬਣਿਆ ਹਨਾ।
ਕਿਹੜਾ ਬਾਬਾ? ਬਾਬਾ ਜੀ।
ਉਹ ਬਾਬੇ ਖੇਤਰਪਾਲ ਦੀ ਦੇਗ ਦਿੰਦੇ ਹਨਾ, ਉਹ ਦੇਗ ਪਤਾ ਨਹੀਂ ਕੀ ਕਹਿੰਦੇ ਆ, ਦਿੰਦੇ ਹੁੰਦੇ ਆ, ਹਰ ਸਾਲ ਵੜਦੇ ਆ ਬੱਕਰਾ।
ਹਾਂ, ਜਗ੍ਹਾ ਕਿੱਥੇ ਆ?
ਜਗ੍ਹਾ ਘਰੇ ਇਹਨਾਂ ਦੇ ਸਾਰਿਆਂ ਦੀ ਬਣੀ ਹੋਈ, ਇਹ ਮੰਨਦੇ ਹਨਾ ਬਾਬੇ ਖੇਤਰਪਾਲ ਨੂੰ।
ਗ੍ਰਿਪ ਕਰ ਦੇ।
ਗ੍ਰਿਪ ਗ੍ਰਿਪ ਕੱਢ ਦਿੰਨੇ ਆ ਵੀਰੇ।
ਗ੍ਰਿਪਾਂ ਦਾ ਵਸਾ ਨਹੀਂ ਹੋਣਾ। ਇਧਰ ਆ।
ਤੇ ਮਿੱਤਰੋ ਆ ਕੱਢਤਾ ਆਪਾਂ ਗ੍ਰਿਪ ਵੀ ਕੋਈ ਉਹ ਸੋਚਣਾ ਹੁਣ ਕਰ ਦੇਵੇ ਤਾਂ ਕਿ ਮੋਟਰ ਚੱਲ ਪਏ। ਕੱਟ ਲੈਣਾ ਤੂੰ ਤਾਂ ਕਰਕੇ ਭੂਏ ਹੋਇਆ।
ਆਹ ਤਾਂ ਪੂਰੇ ਹੋਈ ਹੈਗਾ।
ਚਲੋ ਮਿੱਤਰੋ ਹੁਣ ਮੁੰਡੇ ਚੋਬਰ ਹੋਣ ਲੱਗੇ ਆ ਤਿਆਰ ਤੇ ਅੱਜ ਚੱਲੇ ਆ ਕਿੱਥੇ ਚੱਲੇ?
ਘੁੰਮਣ ਫਿਰਨ ਜਲੰਧਰ।
ਚੱਲ ਚੱਲ ਕੇ ਅੰਦਰ ਜਲੰਧਰ।
ਜਲੰਧਰ ਜਲ ਕੇ ਅੰਦਰ ਚੱਲੇ ਹਾਂ। ਤੇ ਚਲੋ ਤੇ ਬਾਕੀ ਭਾਈ ਆਪਣਾ
ਕਰਾਓ ਕਰਾਓ ਕਰੋ।
ਭਾਈ ਆਪਾਂ ਚਲੀਏ, ਚਲੋ ਹੋ ਜਾਈਏ ਮਿੱਤਰੋ ਤਿਆਰ ਤੇ ਮਿਲਦੇ ਹਾਂ ਤੁਹਾਨੂੰ ਬ੍ਰੇਕ ਤੋਂ ਬਾਅਦ।
ਚਲੋ ਤਿਆਰ ਫਿਰ।
ਚਲੋ ਕੰਜਾ ਤੂੰ ਫੜਦਾ ਯਾਰ, ਰੱਖ ਲਾ ਜੋਗਰ।
ਤੇ ਸਾਨੂੰ ਸਾਲਾ ਕਿਤੇ ਸਰਕਾਰੀ ਨੌਕਰੀ ਲੱਗਾ।
ਤੇ ਲਓ ਮਿੱਤਰੋ, ਆਪਾਂ ਨਹਾ ਧੋ ਕੇ ਹੋ ਗਏ ਆ ਤਿਆਰ ਤੇ ਹੁਣ ਆਪਾਂ ਚੱਲਦੇ ਹਾਂ ਦੋਵੇਂ ਭਰਾ ਜਲੰਧਰ। ਜਲੰਧਰ ਤੁਹਾਨੂੰ ਜਾ ਕੇ ਦੱਸਦੇ ਕੀ ਕੰਮ ਪਿਆ ਵਾ। ਉਧਰੋਂ ਐ ਟੈਕਲਾ ਮੇਰਾ ਆ ਗਿਆ ਅੰਕਲ ਮੇਰਾ ਟਰੈਕਟਰ ਤੇ। ਉਹ ਲੈ ਓਏ, ਟਰੈਕਟਰ ਦਾ ਟਾਇਰ ਚੱਕਿਆ ਹੋਇਆ, ਚਾੜ ਦੇਣ ਲੱਗੇ ਸੀ ਉੱਤੇ ਹੀ। ਤੇ ਮਿੱਤਰੋ ਚੱਲਦੇ ਆ, ਚਲੋ।
ਹਲੋ
ਦੱਸਦੇ ਮਿੱਤਰੋ ਭਰਾ ਦਾ ਚੱਕਰ ਪਿਆ ਵਾ, ਦੱਸਦੇ ਚੱਕਰ ਵੀ ਬਹੁਤ ਜ਼ਿਆਦਾ ਗੂੜਾ ਹੀ ਪੈ ਗਿਆ ਹਨਾ ਉਸਤਾਦ ਜੀ। ਤਾਂ ਬਹਿ ਬਹਿ ਜ਼ਿਆਦਾ ਕਰਾਉਣ ਲੱਗ ਪਈ ਫੇ ਤੁਹਾਨੂੰ ਪਤਾ ਫੇ ਨਾਲ ਯੋਗੀਨਾਥ ਵੀ ਰਹਿੰਦੇ ਆ, ਕਰਾਰੀ ਮਾਰਦੀ ਦਾ ਮੰਤਰ ਚੱਕੇ ਜਾਮ ਕਰਾ ਦਈਦੇ ਆ। ਚਲੋ ਮਿੱਤਰੋ ਚੱਲਦੇ ਆ ਹੁਣ।
ਯੰਗੋ
ਯੰਗ ਹੋ ਗਏ ਬਈ, ਇੱਕ ਸਾਥ ਐਕਸੀਡੈਂਟ ਹੋ ਚਲਾ ਥਾ ਹਮਾਰਾ।
ਰੂਬੀ ਕਹਿੰਦਾ ਨਾਲ ਰੂਬੀ ਦਾ ਕੀ ਚੱਕਰ ਪੈ ਗਿਆ ਸੀ?
ਏਦਾਂ ਚੱਕਰ ਮੈਂ ਤੈਨੂੰ ਪਤਾ ਆਪਣੀਆਂ ਤਾਂ ਪਾਉਂਦੀ ਰਹਿੰਦੀ ਆ।
ਉਹ ਉਦਾਂ ਹੀ
ਚਲੋ ਮਿੱਤਰੋ ਚੱਲਦੇ ਆ, ਮਿਲਦੇ ਜਾ ਕੇ ਹੁਣ ਜਲੰਧਰ।
ਉਹ ਵਿਚਾਰਾ
ਹੈਂ ਪਤਾ ਨਹੀਂ ਕੌਣ ਹੈਗਾ ਮਿੱਤਰੋ, ਇਹ ਸਰਕਾਰੀ ਸਕੂਲ ਇੱਥੋਂ ਅਸੀਂ ਪੜ੍ਹੇਗੇ, ਸਾਨੂੰ ਕੋਈ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਪੜਨ ਦਾ।
ਹੈ ਕੌਣ ਕਹਿੰਦਾ ਰੱਬ ਦਾ ਕੰਮ ਕੋਈ
ਪੜ੍ਹਾਈ ਮਿੱਤਰੋ ਅਜੇ ਤੱਕ ਕੰਮ ਹੀ ਨਹੀਂ ਆਈ। ਆਈ ਕਿਤੇ ਮਾੜਾ ਮੋਟਾ ਚਲੋ ਆਈ ਆ ਵੀ ਹਿਸਾਬ ਦੇ ਨਾਲ ਹੀ, ਏਦਾਂ ਨਹੀਂ ਆਈ ਕਿਤੇ।
ਪੜ੍ਹੇ ਲਿਖੇ
ਚਲੋ ਪੜ੍ਹ ਲਿਖ ਕੇ, ਪੜ੍ਹ ਲਿਖਣ ਦਾ ਕੋਈ ਫਾਇਦਾ ਨਹੀਂ ਕਿਉਂਕਿ ਪੈਸੇ ਲਾ ਕੇ ਫੇਰ ਬਾਹਰ ਹੀ ਆ। ਪਰ ਪਾਸਪੋਰਟ ਸਾਡੇ ਅਨਪੜ੍ਹਾਂ ਦੇ ਹੀ ਆ। ਸੱਚ ਸੱਚ ਆ ਵੀਰੇ। ਸਮੁੰਦਰਾਂ ਦਾ ਰਾਜਾ ਦੇ ਨਾਲ
ਫੇਰ ਹੋ ਗਿਆ ਤੁਹਾਡਾ, ਫੇਰ ਹੋ ਗਿਆ ਤੁਹਾਡਾ।
ਹੈਂ ਜਲੰਧਰ ਦਾ ਮਿੱਤਰੋ ਕਰੋ ਰੱਛ ਰੱਛ ਰੰਚ। ਓ ਹੋ ਹੋ, ਜੈ ਮਾਤਾ ਦੀ, ਜੈ ਮਾਤਾ ਦੀ। ਲੋ ਮਿੱਤਰੋ ਪਹੁੰਚ ਚੁੱਕੇ ਆਪਾਂ ਜਲੰਧਰ
ਚੱਲ ਕੇ ਅੰਦਰ
ਜਲ ਕੇ ਅੰਦਰ। ਰੱਛ ਬਾਬੇ ਇੰਨਾ ਕੰਮ ਜੱਦੋ ਜਹਿਦ ਹੋਣ ਦਿਆ ਪੂਰਾ। ਪਹਿਲਾਂ ਮੈਂ ਡਰਾਈਵਰੀ ਕਰਦਾ, ਹੁਣ ਭਾਈ ਨੂੰ ਫੜਾਇਆ, ਤੁਹਾਨੂੰ ਪਤਾ ਇਹ ਮਾਰੂਗਾ ਕਦੇ, ਲਾਇਸੈਂਸ ਹੈਗਾ ਇਤੋਂ ਏਦਾਂ ਕਹੀ ਜਾਵੇ। ਆਏ ਹਾਏ ਹਾਏ ਹਾਏ, ਹੌਲੀ ਓ ਹੌਲੀ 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 ਭਰਾਵਾ, ਆਟੋ ਉਹ ਫਿਟੇ ਮੂੰਹ ਤੇਰੇ। ਉਹ ਕੀ ਕਰਦਾ ਯਾਰ, ਹੌਲੀ ਜਾਂਦੇ ਮੈਨੂੰ ਸਾਲਾ ਨਹੀਂ ਤੇ ਮੈਂ ਆਟੋ 'ਚ ਬਹਿਣਾ।
ਲੱਤਾਂ ਵਿੱਚ
ਮੈਂ ਭਰਾਵਾ ਤੁਰ ਕੇ ਆਇਆ ਇਹਨਾਂ ਦੇ, ਤੂੰ ਹੌਲੀ ਜਾਂਦੇ। ਉਹ ਦਾਣੇ ਛੱਲੇ ਬੋਝ ਜਾਂਦੇ ਹੁੰਦੇ ਆ, ਠੀਕ ਆ ਬੰਦੇ ਹੌਲੀ ਜਾਂਦੇ। ਹਾਂ
ਤੁਰ ਕੇ ਚੱਲ ਜਾ ਸਾਲਾ, ਇੱਧਰੋਂ ਹੌਲੀ ਕੀ ਜਾਣਾ ਹੁਣ ਵੀਰੇ।
ਭਰਾਵਾ ਡਰ ਲੱਗਦਾ ਵਾ।
ਸੋ ਗਾਇਸ, ਜੈ ਮਾਤਾ ਦੀ।
ਗਾਇਸ, ਜੈ ਮਾਤਾ ਦੀ।
ਗਾਇਸ, ਸਾਰਿਆਂ ਨੂੰ ਜੈ ਮਾਤਾ ਦੀ। ਤੇ ਆਪਾਂ ਹੁਣ ਪਹੁੰਚ ਚੁੱਕੇ ਆ ਜਲੰਧਰ। ਓਏ ਹੋਏ ਹੋਏ, ਹੌਲੀ ਦਾਣੇ ਯਾਰ, ਕੀ ਕਰਦਾ ਅੱਗੇ ਜੇ ਹੋਇਆ। ਏ ਆਂਟੀ, ਪਰੇ ਹੋ ਜਾਓ, ਬ੍ਰੇਕਾਂ ਫੇਲ, ਮਹਿਕਮਾ ਆ ਗਿਆ। ਓ ਏ ਯੋ, ਬ੍ਰੇਕਾਂ ਫੇਲ, ਮਹਿਕਮਾ।
ਲੈ ਬਈ ਮਿੱਤਰਾ, ਇੱਕ ਹੋਰ।
ਓਹੋ ਹੋ ਭਰਾਵਾ, ਕਿੱਧਰ ਲਈ ਫਿਰਨ ਦਿਆ ਵਾ ਯਾਰ? ਹੌਲੀ ਚਲਾ ਲਾ ਵੀਰੇ, ਕਾਹਤੋਂ ਤੁਸੀਂ ਸਾਨੂੰ ਡਰਾਉਂਦੇ ਹੀ ਰਹਿੰਦੇ ਆ।
ਲੈ ਬਈ ਮਿੱਤਰਾ, ਇੱਕ ਹੋਰ। ਲੈ ਬਈ ਮਿੱਤਰਾ, ਇੱਕ ਹੋਰ।
ਤੇ ਹੁਣ ਦੇਖਦੇ ਆ ਕੀ ਕਾਰਵਾਈ ਬਣਦੀ ਆ। ਚਲੋ ਮਿੱਤਰੋ, ਚੱਲਦੇ ਆ ਅੰਦਰ, ਹੁਣ ਵੀਡੀਓ ਕਰਦੇ ਨੇ ਬੰਦ। Time Cyber crime ਦੇ ਦਫ਼ਤਰ ਹੁੰਦੇ ਹੋ ਆ ਗਏ ਆਪਾਂ ਸਿੱਧੇ ਹਵੇਲੀ 'ਚ।
Cyber crime.
ਕਰੋ ਮਿੱਤਰੋ ਚੈੱਕ। ਜਾਣੇ ਪਹਿਲਾਂ ਟੈਂਪੂ ਤੇ ਚੱਲ, ਤੇਰੀ ਫੋਟੋ ਖਿੱਚੀ ਹੋਏ। ਚੋਬਰ ਦੇਖੋ ਲੈਣ ਦਿਆ।
ਫੋਟੋ ਖਿੱਚ ਯਾਰ।
ਹਾਏ ਹਾਏ ਹਾਏ, ਚੱਲ ਵੀਡੀਓ ਦਾ ਸਕਰੀਨਸ਼ਾਟ ਲੈ ਲਾਂਗੇ।
ਉਹ ਨਹੀਂ ਯਾਰ, ਮੇਰੇ ਭਰਾ ਨਹੀਂ।
ਉਹ ਮਿੱਤਰੋ, ਕਰੋ ਚੈੱਕ ਪੁਰਾਣਾ ਰਿਵਾਜ ਦਾ ਸਾਰਾ। ਆ ਪਰਾਲੀ ਅਸਲੀ ਦੀ ਕਿ ਨਕਲੀ ਦੀ ਆ ਦਾਣੇ?
ਕਿਹੜੀ ਪਰਾਲੀ?
ਆ ਉੱਪਰ ਜਿਹੜੀ ਲੱਗੀ ਪਰਾਲੀ ਜੀ।
ਪਰਾਲੀ ਕੋਲ
ਹਾਂ, ਇਹ ਕੀ ਆ? ਕੱਖ ਜੇ ਆ। ਆ ਜਾਓ ਮਿੱਤਰੋ, ਦਾਣਾ ਭਰਾ ਅੱਜ ਕਰਾਊਗਾ ਆਪਾਂ ਨੂੰ ਕੋਈ ਸ਼ੋਪਿੰਗ, ਹਨਾ ਦਾਣੇ?
ਕਰਾ ਦਾਂਗੇ ਮਹਾਰਾਜ।
ਅਸੀਂ ਇੱਥੇ ਆਏ ਸੀਗੇ ਪਹਿਲਾਂ ਵੀ, ਬੰਦਿਆਂ ਨੇ ਦੇ ਚੱਪਲਾਂ ਕਦੇ ਦੇਖ, ਕਦੇ ਕੋਹ ਦੇ, ਕਦੇ ਕੋਹ ਦੇ। ਆ ਮਿੱਤਰੋ, ਸਾਰਾ ਅੰਦਰ ਮਾਲ ਬਣਿਆ ਖਰੀਦਣ ਨੂੰ, ਸ਼ੋਪਿੰਗ ਕਰਨ ਨੂੰ। ਅੰਦਰ ਥੋੜਾ ਜਿਹਾ ਖਾਣ ਪੀਣ ਦਾ ਸਿਸਟਮ ਬਣਿਆ ਪਿਆ ਵਾ।
ਆ ਲਿਫਟਾਂ ਚੱਲਦੀਆਂ ਨੇ,
ਮੁੰਡੇ ਯੰਗ ਹੋਇਆ ਵਾ ਹਲੇ, ਰਾਛਾ ਨਹੀਂ ਪੂਰਾ ਦੇ ਉੱਤੇ ਮਾਹੌਲ ਚੱਲ ਪੂਰਾ ਸਿਰਾ ਹੋਇਆ ਪਿਆ।
ਲਿਫਟਾਂ ਚੱਲਦੀਆਂ ਨੇ।
ਹੈ ਲਿਫਟਾਂ ਮੇਰੇ ਬੰਦ ਕਰਾਈਆਂ, ਤੁਹਾਡੇ ਵਰਗੇ ਆ ਕੇ ਛੇੜਖਾਨੀਆਂ ਉਹ ਕਰ ਦੇਣਾ। ਯੂਡੀਓ ਵੀ ਆ ਇੱਥੇ ਬ్రో।
ਡਿਊਟੀ ਤੇ ਆਪਣੇ ਵੀ ਹੈਗਾ, ਬੜੀ ਵਾਰੀ ਗਿਆ ਮੈਂ।
ਓਹ ਮਤਰੋ, ਕਰੋ ਚੈੱਕ।
ਫੋਟੋ ਖਿੱਚਦੇ ਇੱਥੇ ਆ ਟੋਪੀਆਂ ਦੇ ਸਾਹਮਣੇ ਫੋਟੋ ਖਿੱਚਦੇ, ਸੋਹਣੀ ਹੋਣੀ।
ਭੈਣ ਦੇ ਇੱਥੇ ਖਿੱਚ ਲਾ।
ਹੈਲੋ ਹਾਂਜੀ, ਸਾਰਿਆਂ ਨੂੰ ਗੁੱਡ ਮਾਰਨਿੰਗ ਜੀ। ਸਵੇਰ ਦੇ ਹੁਣ ਸੱਤ ਵੱਜ ਗਏ, ਮੈਂ ਉਦੋਂ ਵੀਡੀਓ ਸ਼ੂਟ ਕਰਨ ਦਿਆ ਵਾਂ ਤੇ ਨਾਲ ਆ ਵੀ ਆਪਣੀ ਐਡਿਟ ਵੀਡੀਓ ਕਰਨ ਦਿਆ, ਨਾਲ ਹੀ ਵੀ ਚਾਹ ਆਪਣੀ। ਤੇ ਮਿੱਤਰੋ, ਕੱਲ੍ਹ ਆਪਾਂ ਗਏ ਸੀ ਹਵੇਲੀ, ਨਾਲ cyber crime ਤੇ ਦਫ਼ਤਰ ਗਏ ਸੀ। ਉਹ ਆਪਣਾ ਭਰਾ ਜਿਹੜਾ ਪ੍ਰੀਤ ਭਾ, ਉੱਤੇ ਹੋ ਗਿਆ ਪਰਚਾ ਐਸਐਸਪੀ ਵੱਲੋਂ, ਅਕਾਊਂਟ ਉਹਦਾ ਫਰੀਜ਼ ਕਰ ਦਿੱਤਾ ਗਿਆ ਵਾ। ਮਤਲਬ ਜਿਹੜੇ ਪੈਸੇ ਪੂਸੇ ਨੇ ਜ਼ਿਆਦਾ ਕਿਤੇ ਘੁਮਾਉਂਦਾ ਰਿਹਾ, ਜਿੱਦਾਂ ਬਾਹਰ ਗਿਆ ਪੈਸੇ ਨਾ, ਪਹਿਲਾਂ ਇੱਥੇ ਹੀ ਪੇਮੈਂਟਾਂ ਪੂਮਟਾਂ ਪਾਉਂਦਾ ਸੀ, ਬੈਸਟ ਵੈਸਟਰਨ ਲੱਗਾ ਪਿਆ ਸੀ ਉਹ ਕਪੂਰਥਲੇ ਤੇ ਉਹ ਪਾਉਂਦਾ ਸੀਗਾ, ਤੇ ਫੇਰ ਇਸ ਕਰਕੇ ਉਹਦਾ ਅਕਾਊਂਟ ਫਰੀਜ਼ ਕਰਤਾ, ਸੇਵਿੰਗ ਅਕਾਊਂਟ ਸੀਗਾ ਤੇ ਬਾਹਰ ਬੂਹਰ ਜਾ ਕੇ ਨੇ ਥੋੜ੍ਹੇ ਬਹੁਤੇ ਪੈਸੇ ਪਾਏ ਤੇ ਉਹਦਾ ਕਰਕੇ ਅਕਾਊਂਟ ਦਾ ਬੰਦ ਕਰਤਾ। ਤੇ ਹੁਣ ਮਿੱਤਰੋ, ਸਵੇਰ ਦੇ ਵੱਜ ਗਏ ਸੱਤ, ਮੈਂ ਵੀਡੀਓ ਰਿਕਾਰਡ ਕਰਨ ਦਿਆ ਕਿਉਂਕਿ ਮਿੱਤਰੋ ਕੱਲ੍ਹ ਆਪਣਾ ਫੋਨ ਹੋ ਗਿਆ ਸੀ ਸੁੱਚ ਤੇ ਫੋਨ ਕੱਲ੍ਹ ਆਪਾਂ ਧੋਤਾ ਹੈਗਾ।
ਤੇ ਲੀਡ ਦਾ ਮਿੱਤਰੋ ਦੇਖ ਲਓ ਕੀ ਹਾਲ ਹੋ ਗਿਆ। ਮੈਂ ਦੋ ਤਿੰਨ ਵਾਰੀ ਇਦਾਂ ਸਿਗਨਲ ਜੇ ਆਏ ਤੇ ਮਿੱਤਰੋ ਦੋ ਤਿੰਨ ਵਾਰੀ ਸਿਗਨਲ ਜੇ ਆਏ ਵੀ ਆਈਫੋਨ ਚਾਰਜ ਨਾ ਲਾਓ। ਕੱਲ ਮੈਂ ਪਾਣੀ 'ਚ ਡੁਬੋਤਾ ਸੀ ਸਾਰਾ। ਤੇ ਮਿੱਤਰੋ ਤਾਂ ਦੇਖੋ ਅੱਗ ਲੱਗ ਗਈ ਲੀਡ ਨੂੰ, ਲਵਲੀ ਨੇ ਫੜਿਆ ਪਿਆ ਛੋਟੇ ਮੇਰੇ ਭਰਾ ਨੇ, ਤੇ ਅੱਗ ਲੱਗ ਗਈ ਲੀਡ ਨੂੰ, ਲੀਡ ਹੀ ਸਾਰੀ ਸਾੜਤੀ। ਤੇ ਹੁਣ ਮਿੱਤਰੋ ਲੀਡ ਵੀ ਆਪਣਾ ਨਵੀਂ ਲਿਆਉਣੀ ਪੈਣੀ ਆ। ਤੇ ਮਿੱਤਰੋ ਵਲੌਗ ਵਧੀਆ ਲੱਗਾ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ ਕਰੋ ਤੇ ਮਿਲਦੇ ਹੁਣ ਕੱਲ ਨੂੰ ਨੈਕਸਟ ਵਲੌਗ ਵਿੱਚ। ਕੱਲ ਨੂੰ ਨਹੀਂ, ਮਤਲਬ ਅੱਜ ਹੀ ਮਿਲਦੇ ਆ, ਤੇ ਤੁਹਾਨੂੰ ਵਲੌਗ ਕੱਲ ਨੂੰ ਪੈ ਜਾਣਾ। ਤੇ ਚੰਗਾ ਮਿੱਤਰੋ, ਬਾਏ ਬਾਏ।